ਹਏ ਗੱਡੀ ਇਹਨੇ ਮੋੜੀ ਆ ਤੇ ਅੱਗੇ ਇਹਨੇ ਹਾਰਨ ਮਾਰਿਆ ਤੇ ਮੁੰਡਿਆਂ ਨੇ ਪਿੱਛੇ ਨਹੀਂ ਹਟੇ, ਬਾਹਰ ਨਿਕਲੇ ਤੇ ਸਿਰ ਤੇ ਬੋਤਲ ਮਾਰੀ ਤੇ ਇਹਦਾ ਸਿਰ ਪਾੜਤਾ। ਚਾਰ ਮੁੰਡੇ ਸੀ ਤੇ ਉਹ ਉਨੀ ਚਿਰ ਨੂੰ ਭਰਾ ਵੀ ਗੱਡੀ ਚੋਂ ਬਾਹਰ ਨਿਕਲਿਆ ਤੇ ਉਹਨਾਂ ਨੇ ਗੱਡੀ ਦੇ ਸ਼ੀਸ਼ੇ ਭੰਨ ਕੇ ਪੈਸੇ ਹੈਗੇ ਗੱਡੀ ਦੇ ਵਿੱਚ ਵੀਹ ਹਜ਼ਾਰ ਰੁਪਈਆ, ਉਹ ਲੈ ਗਏ।
ਐਲਈਡੀ ਬਲਬ ਸੌ ਦੇ ਚਾਰ ਚਾਰ। ਆ ਜਾਓ, ਐਲਈਡੀ ਬਲਬ ਸੌ ਦੇ ਚਾਰ, ਬਲਬ ਸੌ ਦੇ ਚਾਰ। ਆ ਜਾਓ, ਰੋਟੀ ਰੈਪਰ ਸੌ ਦੇ ਚਾਰ। ਆ ਜਾਓ, ਸੌ ਦੇ ਚਾਰ। ਆ ਜਾਓ, ਐਲਈਡੀ ਬਲਬ ਸੌ ਦੇ ਚਾਰ। ਆ ਜਾਓ, ਰੋਟੀ ਰੈਪਰ ਸੌ ਦੇ ਚਾਰ। ਆਪਣੀ ਬਿਜਲੀ ਦਾ ਬਿੱਲ ਘਟਾਓ। ਐਲਈਡੀ ਬਲਬ ਸੌ ਦੇ ਚਾਰ। ਆਪਣੀ ਬਿਜਲੀ ਦਾ ਬਿੱਲ ਘਟਾਓ, ਸੌ ਦੇ ਚਾਰ। ਆ ਜਾਓ, ਐਲਈਡੀ ਬਲਬ ਸੌ ਦੇ ਚਾਰ, ਘਟਾਓ। ਆ ਜਾਓ, ਐਲਈਡੀ ਬਲਬ ਸੌ ਦੇ ਚਾਰ। ਆ ਜਾਓ, ਰੋਟੀ ਰੈਪਰ ਸੌ ਦੇ ਚਾਰ।
ਛੇ ਵਜੇ ਦੀ ਹੋਈ ਹੋਈ ਲੜਾਈ ਵੀ ਕਿ ਉਹਨਾਂ ਦਾ ਮੁਲਾਜ਼ਾ ਕਰਾਇਆ ਜਾਵੇ।
ਸ਼ਰਾਬ ਉਹਨਾਂ ਨੇ ਪੀਤੀ ਹੋਈ ਹੈ।
ਸਾਰੇ ਲੋਕਲ ਮੁੰਡੇ ਮਾਨ ਸਿੰਘ ਗੇਟ ਦੇ, ਪੰਜ ਮਿੰਟ ਦਾ ਕੰਮ ਆ ਪੁਲਿਸ ਦਾ ਫੜਨਾ। ਸਾਡੇ ਵਰਗੀ ਪਬਲਿਕ ਨੇ ਜੇ ਫੜ ਸਕਦੀ ਹੈ ਤੇ ਇਹਨਾਂ ਦਾ ਤੇ ਇੱਕ ਮਿੰਟ ਦਾ ਕੰਮ ਆ।
ਭਾਜੀ, ਮੇਰਾ ਨਾਮ ਸੁਸ਼ੀਲ ਆ, ਮੈਂ ਗੱਡੀ ਦਾ ਓਨਰ ਹੈਗਾ ਵਾਂ, ਠੀਕ ਹੈ। ਇਹ ਮੇਰਾ ਡਰਾਈਵਰ ਹੀ ਮੇਰੇ ਭਰਾ ਨੂੰ ਉਧਰੋਂ ਲੈ ਕੇ ਲੁਧਿਆਣੇ ਜਾ ਰਿਹਾ ਸੀ। ਹਜੇ ਗੱਡੀ ਇਹਨੇ ਮੋੜੀ ਆ ਤੇ ਅੱਗੇ ਇਹਨੇ ਹਾਰਨ ਮਾਰਿਆ ਤੇ ਮੁੰਡਿਆਂ ਨੇ ਪਿੱਛੇ ਨਹੀਂ ਹਟੇ, ਬਾਹਰ ਨਿਕਲੇ ਤੇ ਸਿਰ ਤੇ ਬੋਤਲ ਮਾਰੀ ਤੇ ਇਹਦਾ ਸਿਰ ਪਾੜਤਾ। ਚਾਰ ਮੁੰਡੇ ਸੀ ਤੇ ਉਹ ਉਨੀ ਚਿਰ ਨੂੰ ਭਰਾ ਵੀ ਗੱਡੀ ਚੋਂ ਬਾਹਰ ਨਿਕਲਿਆ ਤੇ ਉਹਨਾਂ ਨੇ ਗੱਡੀ ਦੇ ਸ਼ੀਸ਼ੇ ਭੰਨ ਕੇ ਪੈਸੇ ਹੈਗੇ ਗੱਡੀ ਦੇ ਵਿੱਚ ਵੀਹ ਹਜ਼ਾਰ ਰੁਪਈਆ, ਉਹ ਲੈ ਗਏ। ਇਹਨੂੰ ਕੁੱਟ- ਇਹਦੇ ਗਲ ਪੈ ਗਏ, ਇਹਦੇ ਗਲ 'ਚ ਚੈਨੀ ਸੀ, ਉਹ ਲਾਹ ਲਈ ਇਹਨਾਂ ਨੇ ਉਹਨਾਂ ਨੇ। ਉਹਦੇ ਬਾਅਦ ਇੱਕ ਮੁੰਡਾ ਭੱਜਾ ਤੇ ਇਹ- ਇੱਕ ਮੁੰਡੇ ਨੂੰ ਫੜ ਲਿਆ ਡਰਾਈਵਰ ਨੇ ਮੇਰੇ, ਤੇ ਬਾਕੀ ਚ ਤਿੰਨ ਮੁੰਡੇ ਫਰਾਰ ਹੋ ਗਏ। ਹੁਣ ਇੱਕ ਮੁੰਡਾ ਅੰਦਰ ਆ ਤੇ ਇੱਕ ਘੰਟੇ ਤੋਂ ਹੋ ਗਿਆ ਜੇ। ਡਰਾਈਵਰ ਤੋਂ ਡਰਾਈਵਰ ਤੋਂ ਪੁੱਛੀ ਜਾਣ ਡੇ ਨਾ ਉਹਦਾ ਇਲਾਜ ਕਰਾਉਣ ਵਾਸਤੇ ਉਹਨੂੰ ਡਾਕਟਰ ਪਤਾ ਨਹੀਂ ਜੀ, ਕੋਈ ਪਤਾ ਨਹੀਂ, ਅਣਜਾਣ ਮੁੰਡੇ। ਇੱਕ ਬੰਦਾ ਫੜਿਆ ਗਿਆ ਜੇ।
ਜਿਹੜੇ ਬੋਲਣ ਦੇ ਵਾਧੂ ਘੱਟ।
ਮਾਨ ਸਿੰਘ ਗੇਟ ਦੇ ਚੌਂਕ ਦੀ ਘਟਨਾ ਵਾ।
ਕਿੰਨੇ
ਇਹ ਛੇ ਨਹੀਂ, ਪੰਜ ਵਜੇ ਦਾ, ਪੰਜ ਵਜੇ ਦਾ ਟਾਈਮ ਸੀ, ਪੰਜ ਵਜੇ ਦਾ।
ਗੱਲਬਾਤ ਸ਼ੁਰੂ ਹੋਈ?
ਕੋਈ ਗੱਲ ਕੋਈ ਗੱਲ ਨਹੀਂ, ਕੋਈ ਪਛਾਣ ਪਛਾਣ ਨਹੀਂ, ਕੋਈ ਕੁਛ ਨਹੀਂ। ਹਾਰਨ ਮਾਰਿਆ, ਉਹ ਔਖੇ ਜੋ ਹੋਏ, ਬਾਹਰ ਨਿਕਲਿਆ ਤੇ ਇਹਦੇ ਸਿਰ ਤੇ ਬੋਤਲ ਮਾਰੀ ਦਾਰੂ ਦੀ।
ਮੌਕੇ ਤੇ ਫਿਰ ਪੁਲਿਸ ਨੂੰ ਸੂਚਿਤ ਕੀਤਾ?
ਤੇ ਮ- ਮੌਕੇ ਤੇ ਪੁਲਿਸ ਅ, ਕੋਤਵਾਲੀ ਇੱਕ ਘੰਟਾ ਉਹਨੂੰ ਬਹਾਇਆ ਥਾਣੇ 'ਚ ਪਹਿਲਾਂ, ਫਿਰ ਉਹਦੇ ਬਾਅਦ ਇੱਥੇ ਆ ਗਏ ਅ- ਅੱਧਾ ਪੌਣਾ ਘੰਟੇ ਤੋਂ ਇੱਥੇ ਇਲਾਕੇ ਦੇ ਚੱਕਰ ਦੇ ਵਿੱਚ ਇੱਕ ਦੋ ਘੰਟੇ ਤੋਂ ਹਰਾਸਮੈਂਟ ਕਰ ਰਹੇ। ਉਹ ਚਾਰ ਜਣੇ ਹੈਗੇ ਸੀ।
ਕਿਸੇ ਨੂੰ ਫੜਿਆ ਵੀ?
ਇੱਕ ਬੰਦੇ ਨੂੰ ਫੜਿਆ ਗਿਆ, ਉਹ ਅਥ- ਅੰਦਰ ਥਾਣੇ ਬੈਠਾ ਵਾ।
ਹਾਂਜੀ, ਕੱਲ ਇੱਕ ਮਹਾਂ ਸਿੰਘ ਦਾ ਗੇਟ ਦਾ ਮਾਮਲਾ ਆਇਆ ਜੀ ਕਿ ਗੱਡੀ ਦੀ ਭੰਨ ਤੋੜ ਹੋਈ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਚਾਰ ਜਣੇ ਆਏ ਆ, ਇਹਨਾਂ ਨੇ ਗੱਡੀ ਦੀ ਭੰਨ ਤੋੜ ਕਰਕੇ ਤੇ ਇਹ ਮਤਲਬ ਮੌਕੇ ਤੋਂ ਭੱਜ ਗਏ ਆ। ਇੱਕ ਜਣੇ ਨੂੰ ਕਾਬੂ ਕਰ ਲਿਆ ਵਾ ਤੇ ਬਾਕੀਆਂ ਦੀ ਤਫਤੀਸ਼ ਜਿਹੜੀ ਆ ਚੱਲ ਰਹੀ ਆ।
ਕੁਝ ਕਾਰਨਾਂ ਦਾ ਪਤਾ ਲੱਗਾ ਕਿਉਂ ਗੱਡੀ ਭੰਨ ਤੋੜ ਕੀਤੀ?
ਉਹ ਡਰਾਈਵਰ ਦੀ ਮਤਲਬ ਪੁੱਛਤੇ ਤੇ ਇਹੋ ਉਹਨਾਂ ਨੇ ਦੱਸਿਆ ਕਿ ਮੈਂ ਇਹਨਾਂ ਨੂੰ ਹਾਰਨ ਮਾਰਿਆ, ਹਾਰਨ ਮਾਰ ਕੇ ਤੇ ਮੇਰੇ ਉਲਟਾ ਗਲ ਪੈ ਗਏ ਆ ਤੇ ਮੈਂ ਤੇ ਕੋਈ ਮਾੜਾ ਚੰਗਾ ਇਹਨਾਂ ਨੂੰ ਬੋਲਿਆ ਨਹੀਂਗਾ। ਤੇ ਇਹਨਾਂ ਦੀ ਹੁਣ ਤਫਤੀਸ਼ ਚੱਲ ਰਹੀ ਆ ਤੇ ਬਾਕੀ ਬੰਦਿਆਂ ਦੇ ਵੀ ਜਿਹੜੀ ਆ ਲੱਭਣ ਦੀ ਭਾਲ ਕਰ ਰਹੇ ਆ ਇਹਨਾਂ ਨੂੰ। ਤੇ ਜਲਦ ਹਾਂਜੀ,
ਕਿੰਨੇ ਜਣਿਆਂ ਨੂੰ ਫੜਿਆ ਗਿਆ ਜੀ ਹੁਣ ਤੱਕ? ਹੁਣ ਤੱਕ ਕਿੰਨੇ ਜਣਿਆਂ ਨੂੰ ਫੜਿਆ ਗਿਆ?
ਇੱਕ ਜੇ ਇੱਕ ਜਣੇ ਨੂੰ ਫੜ ਲਿਆ ਗਿਆ ਵਾ, ਬਾਕੀਆਂ ਦੀ ਅਸੀਂ ਤਫਤੀਸ਼ ਕਰ ਰਹੇ ਹਾਂ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ?
ਹਰਦਿਆਲ ਸਿੰਘ।
ਹਾਂ, ਕੀ ਗੱਲਬਾਤ ਕੀ ਹੋਈ ਤੁਹਾਡੇ ਨਾਲ?
ਭਾਜੀ, ਮੈਂ ਹਾਰਨ ਮਾਰਿਆ ਵਾ ਤੇ ਮੁੰਡੇ ਨੇ ਅ, ਮੈਨੂੰ ਕਹਿੰਦਾ ਗਾਲ ਕੱਢ ਕੇ, ਮੈਨੂੰ ਉਹਨੇ ਗਾਲ ਕੱਢੀ ਆ ਵੀ ਗੱਡੀ ਸਾਈਡ ਤੇ ਲਾ। ਮੈਂ ਗੱਡੀ ਸਾਈਡ ਤੇ ਲਾਤੀ, ਦੋ ਜਾਣੇ ਅਗਲੇ ਦਾ ਹੋ ਗਏ ਆ ਤੇ ਦੂਜੇ ਜਾਣੇ ਨੇ, ਮੈਂ ਅਜੇ ਮੈਂ ਗੱਡੀ ਦੇ ਵਿੱਚ ਬਾਹਰ ਸ਼ੀਸ਼ਾ ਹੀ ਡਾਊਨ ਕੀਤਾ, ਉਹਨੇ ਸਿਰ ਦੇ ਵਿੱਚ ਬੋਤਲ ਮਾਰਤੀ।
ਚਲੋ ਬੱਸ ਕਰੋ, ਲੈ ਪਲੀਜ਼
ਕਿੰਨੇ ਲੋਕ ਸੀ ਉਹ?
ਉਹ ਭਾਜੀ ਚਾਰ ਪੰਜ ਜਾਣੇ ਸੀ।
ਸਰ, ਸਾਰੇ ਕਲੌਟ ਬਣ ਚੁੱਕੇ ਬਲੱਡ ਦੇ, ਪਲੀਜ਼ ਰਿਕੁਐਸਟ ਜੇ।
ਕੀ ਕੀ ਲੱਗਦਾ ਸੀ ਵੀ ਕਿ ਜਾਂ ਲੁੱਟ ਖੋਹ ਦੀ ਨੀਅਤ ਜਾਂ ਵੈਸੇ ਹੀ ਕੋਈ ਰੰਜਿਸ਼?
ਭਾਜੀ, ਮੇਰੇ ਗਲ 'ਚ ਇੱਕ ਚੈਨ ਸੀ, ਵੀਹ ਹਜ਼ਾਰ ਰੁਪਈਆ ਮੇਰੇ ਕੋਲ ਕੈਸ਼ ਸੀ, ਮਾਲਕਾਂ ਦਾ ਸੀ। ਵਿੱਚ ਮਾਲਕ ਦੀ ਨਾਲ ਇਹਨਾਂ ਦੀ ਇੱਕ ਫੈਮਿਲੀ ਬੈਠੀ ਆ। ਸਿਰਫ ਮੇਰੀ ਇੰਨੀ ਗਲਤੀ ਕਿ ਮੈਂ ਹਾਰਨ ਮਾਰਿਆ। ਜੇ ਮੈਂ ਨਾ ਹਾਰਨ ਮਾਰਦਾ ਤੇ ਨਾ ਮੇਰੇ ਸੱਟ ਲੱਗਦੀ, ਨਾ ਪੈਸੇ ਖੋਹੇ ਜਾਂਦੇ ਤੇ ਨਾ ਚੈਨ ਖੋਹੀ ਜਾਂਦੀ।
ਮੌਕੇ ਤੇ ਕਿਸੇ ਨੂੰ ਫੜਿਆ?
ਭਾਜੀ, ਮੌਕੇ ਤੇ ਇੱਕ ਮੁੰਡਾ ਫੜਿਆ ਵਾ, ਉਹ ਅੰਦਰ ਹੈ।
ਚਲੋ।